ਲਾਲਾ ਜੀ, ਸੋਡਾ ਹਿੱਲ ਗਿਆ ਦਿਮਾਗ, ਰੁਪਈਏ ਮੁੱਕਰ ਗਏ ਲੋਕ ਬਾਹਲੇ। ਲੈਣੇ ਮੈਂ ਪੜਦੇ ਆ ਲਈ, ਤੁਸੀਂ ਲੋਹਾ ਬਾਜ਼ਾਰ 'ਚ ਫਿਰਦੇ ਹੋਗੇ।
ਓਏ ਗੱਲ ਸੁਣ ਤਾਂ ਲੈ ਮੇਰੀ।
ਹਾਂ,
ਪਹਿਲਾਂ ਤੇਰੀ ਇੱਕ ਗੱਲ ਮੈਨੂੰ ਬਾਹਲੀ ਵਧੀਆ ਲੱਗੀ ਹੈਗੀ, ਜਿਹੜੀ ਤੂੰ ਸਾਡੇ ਲਾਲਿਆਂ ਦੀ ਰਾਏ ਲੈਣ ਲੱਗ ਗਿਆ ਹੁਣ।
ਕੀ ਵਧੀਆ ਲੱਗਿਆ? ਉਹ ਤਾਂ ਲੋਕ ਕਹਿੰਦੇ ਨੇ ਬਾਣੀਏ ਦੀ ਰਾਏ ਜੱਟ ਲਵੇ ਜੱਟ ਫੇਲ ਨਹੀਂ ਹੁੰਦਾ, ਮੈਂ ਤਾਂ ਤਾਂ ਕਰਕੇ ਲੈਣ ਲੱਗ ਗਿਆ
ਹਾਂ, ਉਹ ਕੰਮ ਤੇਰਾ। ਗੱਲ ਸੁਣ ਤਾਂ ਲੈ, ਗਿਆਨੀ ਦੀ ਹੱਟੀ ਹੈਗੀ।
ਮਲੇਰਕੋਟਲੇ 'ਚ।
ਹਾਂ, ਮਲੇਰਕੋਟਲੇ ਲੋਹਾ ਮਾਰਕੀਟ ਦੇ ਵਿੱਚ ਬੜਾ ਵੱਡਾ ਗੋਦਾਮ ਆ।
ਮੈਂ ਤਾਂ ਆਖਣਾ ਗਿਆਨੀ ਨੇ ਮਲੇਰਕੋਟਲੇ ਲੋਹਾ ਬਾਜ਼ਾਰ 'ਚ ਕਿਉਂ ਕਰੀ? ਇਹ ਤਾਂ ਲੋਕ ਲੋਹਾ ਲੈਣ ਵਾਲੇ ਹੋਣਗੇ।
ਓਏ ਇਹੀ ਤਾਂ ਫਿਰ ਚੀਜ਼ ਹੁੰਦੀ ਹੈਗੀ।
ਹੁਣ ਪਰਦੇ ਲੈਣ ਵਾਲੇ ਤਾਂ ਬਾਜ਼ਾਰ 'ਚ ਹੁੰਦੇ ਨੇ, ਵਧੀਆ ਬਾਜ਼ਾਰ 'ਚ।
ਮੈਂ ਕਿਹਾ ਤੂੰ ਦੇਖੀ ਅਸੀਂ ਖਜ਼ਾਨਾ ਰੱਖੀ ਬੈਠਾ, ਭੰਡਾਰ ਭਰੀ ਬੈਠਾਗਾ।
ਆ ਜਾ ਦਿਖਾ ਫਿਰ।
ਆ ਜਾ ਆ ਜਾ ਆ ਜਾ, ਆ ਗਲੀ ਦੇ ਵਿੱਚ ਹੈਗੀ।
ਆਹ ਗਲੀ 'ਚ ਛੋਟੀ ਮੋਟੀ ਜਿਹੀ ਦੁਕਾਨ ਹੋਊ ਕੋਈ।
ਓਏ ਮੈਂ ਕਿਹਾ ਛੋਟੀ ਮੋਟੀ, ਤੂੰ ਚੱਲਦਾ ਸਹੀ ਆ, ਇੱਥੋਂ ਲੈ ਕੇ ਸਾਰਾ ਜੁਗਾੜ ਏਸੀ ਦੀ ਹੈਗਾ।
ਅੱਛਾ, ਉਸੇ ਦੀ ਹੈਗਾ।
ਹਾਂ, ਆ ਜਾ ਆ ਜਾ, ਹਾਂ ਹਾਂ, ਆ ਜਾ ਆ ਜਾ ਆ ਜਾ।
ਤੁਸੀਂ ਸਸਤੀਆਂ ਚੀਜ਼ਾਂ ਲੈਂਦੇ ਹੋ, ਦੇਖਦੇ ਆ ਮੈਂ ਵੀ ਕਿੰਨੀ ਕੁ ਸਸਤੀ ਦਵਾਉਂਗੇ। ਮਲੇਰਕੋਟਲਾ ਸ਼ਹਿਰ ਹੈ,
ਹਾਂ ਦੇਖ ਨਾਲੇ ਗੱਲ ਸੁਣ, ਗੱਲ ਸੁਣ, ਇੱਕ ਹੋਰ ਗੱਲ ਸੁਣ।
ਇਹਦਾ ਗੱਲ ਪੱਕੀ ਆ, ਬਾਹਲਾ ਵੱਡਾ ਤਾਮਾ ਜਾਂ ਮਗਾ। ਹਾਂ,
ਆਹ ਦੇਖ ਮਸ਼ੀਨ ਸਪੈਸ਼ਲ ਲਾਈ ਐ ਇਹਨੇ ਚਾਹ ਵਾਲੀ।
ਅੱਛਾ,
ਕੋਈ ਗਰੀਬ ਗਰੂਬ ਆਈ ਜਾਵੇ, ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ।
ਨਹੀਂ ਜਿਹੜਾ ਸਮਾਨ ਖਰੀਦਣਾ ਉਹਨੂੰ ਪਿਆਉਂਦਾ ਹੋਊਗਾ।
ਆਹ ਦੇਖ, ਆਹ ਦੇਖ, ਕਿੰਨੀ ਮਰਜ਼ੀ ਐ ਪੀਵੇ। ਆਹ ਦੇਖ, ਇੱਥੋਂ ਮਸ਼ੀਨ ਚੱਲਦੀ ਐ ਇਹ।
ਹੂੰ, ਆਹੀ ਚਾਹ ਬਣ ਜਾਂਦੀ ਆ।
ਇਹ ਆਹ ਦੇ, ਆਹ ਦੇ, ਹਾਂ ਇਹਨੂੰ ਦੱਬਦੇ ਆ।
ਆ ਬਣ ਗਈ। ਇਹ ਹਰੇਕ ਵਾਸਤੇ ਹੈਗੀ।
ਹਾਂ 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 ਹਾਂ, ਆਫ।
ਆਹ ਕੰਮ ਇਹਨਾਂ ਦਾ ਮੈਨੂੰ ਬੜਾ ਵਧੀਆ ਲੱਗਿਆ।
ਆਹ ਦੇਖ, ਹਾਂ ਆ ਜਾ ਆ ਜਾ, ਚੱਲ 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 ਚੱਲ।
ਆ ਆ ਪਰ ਸਮਾਨ ਦੇਖੀਏ, ਪੜਦੇ ਲਈਏ। ਹੁਣ ਹੁਣ ਤੁਸੀਂ ਚਾਹ ਪੀਓਗੇ? ਸਤਿ ਸ਼੍ਰੀ ਅਕਾਲ ਜੀ।
ਹਾਂ,
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਲਓ ਚਾਹ ਜੀ, ਮੈਂ ਲੈਣਾ ਸਮਾਨ।
ਹਾਂ, ਲੋ ਲੋ ਲੋ।
ਸ਼ੁਰੂਆਤ ਕਰਦੇ ਹਾਂ ਪੈਂਟਾਂ ਤੋਂ। ਪੈਂਟਾਂ, ਸ਼ਰਟਾਂ, ਮੈਟ, ਪਰਦੇ, ਹੋਰ ਕੀ ਕੀ ਮਿਲ ਜੂਗਾ ਜੀ?
ਰੱਬ ਦੀ ਕਿਰਪਾ ਨਾਲ ਆਪਣੇ ਕੋਲ ਚੀਜ਼ਾਂ ਬਹੁਤ ਨੇ।
ਇਹ ਦੁਕਾਨ ਤੇ ਆ ਜਾਓ, ਹੋਰ ਦੁਕਾਨ ਤੇ ਜਾਣ ਦੀ ਲੋੜ ਹੀ ਨਹੀਂ।
ਮੈਂ ਕਿਹਾ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਇੱਕ ਛੱਤ ਹੇਠਾਂ ਐ ਸਮਝੋ ਵੀ ਸਾਰੀਆਂ ਆਈਟਮਾਂ ਨੇ।
ਜੀਨ ਦੀਆਂ ਪੈਂਟਾਂ ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੀਆਂ ਨੇ ਜੀ?
ਜੀਨ ਦੀ ਪੈਂਟ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਸੱਤ ਸੌ, ਸਾਢੇ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਜਿਹੋ ਜਿਹੀ ਮਰਜ਼ੀ ਲੈ ਲਓ।
ਜਿਵੇਂ ਆ ਟੀ ਆਰ ਦੀਆਂ ਪੈਂਟਾਂ ਕਹਿੰਦੇ ਨੇ, ਜਿਹੜੇ ਟੀ ਆਰ ਦੀਆਂ ਪੈਂਟਾਂ ਬੀਤ ਬਲਜੀਤ ਕਹਿੰਦਾ ਹੁੰਦਾ ਹੈਗਾ, ਮੋਟੇ ਮੋਟੇ ਧਾਗੇ ਵਾਲੀਆਂ।
ਟੀ ਆਰ ਦੀ ਪੈਂਟ ਹੈ, ਸਾਈਜ਼ ਜਿਹੜਾ ਮਰਜ਼ੀ ਲਓ, ਚਾਹੇ ਛੱਤੀ ਲਾ ਲਓ, ਚਾਹੇ ਛਿਆਲੀ ਲੈ ਲਓ।
ਹਾਂ,
ਕਮਰ ਜਿੱਡਾ ਮਰਜ਼ੀ ਭਾਰਾ ਬੰਦਾ, ਜਿੱਡਾ ਮਰਜ਼ੀ ਹਲਕਾ ਬੰਦਾ, ਉਹੀ ਸਾਈਜ਼ ਦੇ ਦਾਂਗੇ ਰੱਬ ਦੀ ਕਿਰਪਾ ਨਾਲ।
ਅੱਛਾ ਜੀ। ਅੱਗੇ ਅੱਗੇ ਸ਼ਰਟਾਂ ਪਈਆਂ ਨੇ ਜੀ।
ਦੇਖੋ ਜੀ, ਹੁੱਡੀਆਂ ਨੇ, ਜੀਨ ਦੀਆਂ ਪੈਂਟਾਂ ਨੇ, ਲੋਰਾਂ ਨੇ, ਪੂਰਾ ਰੱਬ ਦੀ ਕਿਰਪਾ ਨਾਲ ਸਟਾਕ ਹੈ।
ਹਾਂਜੀ, ਸਟਾਕ ਫੁੱਲ ਆ ਜ਼ਿਆਦੇ ਪਿਆ ਜੀ। ਜਾਰਡਨ ਦੇ ਬੂਟ ਦੇਖ ਲਓ ਬਾਈ।
ਸਰਦੀ ਵਾਲਾ ਮਾਲ ਗਰਮੀ 'ਚ ਮਿਲੂਗਾ, ਗਰਮੀ ਵਾਲਾ ਮਾਲ ਸਰਦੀ 'ਚ ਮਿਲੂਗਾ।
ਹਾਂਜੀ,
ਕਹਿਣ ਦਾ ਭਾਵ ਹੈ ਜਿਹੋ ਜਿਹਾ ਟੇਸਟ ਤੁਸੀਂ ਮੰਗੋਗੇ ਉਹੀ ਦੇਵਾਂਗੇ।
ਆਹ ਪੈਂਟਾਂ ਚੈੱਕ ਕਰੋ ਬਾਈ, ਜਿਹੜੀਆਂ ਅੱਜ ਦੇ ਰਿਵਾਜ ਦੀਆਂ ਨੇ। ਇਹ ਪੈਂਟਾਂ ਸ਼ਰਟਾਂ ਸਾਰੀਆਂ ਮੁੰਡਿਆਂ ਵਾਸਤੇ ਆ ਗਈਆਂ ਜੀ, ਫਿਰ ਭੈਣਾਂ ਵਾਸਤੇ ਵੀ ਕੋਈ ਹੈਗਾ ਸਮਾਨ ਜੀ?
ਭੈਣਾਂ ਵਾਸਤੇ ਵੀ ਹੈ ਜੀ, ਦੇਖੋ ਲੈਗੀਜ਼ ਨੇ ਸਾਰੀਆਂ, ਮਤਲਬ ਸ਼ਾਰਟਸ ਨੇ, ਹਰ ਤਰ੍ਹਾਂ ਦੀ ਵੈਰਾਈਟੀ।
ਹਾਂਜੀ, ਅੱਜ ਮੈਂ ਕੁੱਲ ਕੁੱਲ ਆਈਟਮ ਬਈ, ਆ ਬੈਗ ਵਗੈਰਾ ਚੈੱਕ ਕਰ ਲਓ, ਸਾਰੀਆਂ ਆਈਟਮਾਂ ਤੁਹਾਨੂੰ ਇੱਕੋ ਛੱਤ ਥੱਲੇ ਮਿਲਣਗੀਆਂ। ਆਹ ਲੋਰਾਂ ਆ ਗਈਆਂ, ਐਡੀਡਾਸ ਦੀ ਲੋਰ। ਇਹ ਕੀ ਰੇਂਜ ਵਿੱਚ ਨੇ ਜੀ?
ਹਾਂਜੀ, ਇਹ ਦੇਖੋ ਜੀ, ਲੋਅਰ ਹੈ ਜਿਹੜੀ ਗਰਮ ਲੋਅਰ ਹੈ, ਛੇ ਸੌ ਤੋਂ ਸਟਾਰਟ ਹੋ ਕੇ ਗਿਆਰਾਂ ਬਾਰਾਂ ਸੌ ਤੱਕ ਜਾਂਦੀ ਹੈ।
ਜਾਣੀ ਕਿ ਵੈਰਾਈਟੀ ਬਹੁਤ ਜ਼ਿਆਦਾ ਪਈ ਹੈ ਜੀ।
ਮੈਂ ਕਿਹਾ ਰੱਬ ਦੀ ਕਿਰਪਾ ਨਾਲ ਤਸੱਲੀ ਕਰਾ ਦਿਆਂਗੇ।
ਸ਼ਰਟਾਂ ਦੇਖ ਲਓ ਬਈ, ਆ ਚੈੱਕ ਕਰੀ ਚੱਲੋ। ਆ ਟੀ ਸ਼ਰਟ ਆ ਕਿ ਸ਼ਰਟ ਆ ਜੀ?
ਇਹ ਟੀ-ਸ਼ਰਟ ਹੈ ਬਾਈ ਜੀ, ਇਹ ਗਰਮੀ ਦਾ ਹੁਣ ਮੌਸਮ ਆ ਗਿਆ।
ਆ ਦੇਖੋ ਬਈ ਕੱਪੜਾ ਬਈ ਬਹੁਤ ਜ਼ਿਆਦਾ ਵਧੀਆ, ਗਰਮੀ 'ਚ ਪੈਣ ਵਾਲੀ ਸਪੈਸ਼ਲੀ ਹੈ ਨਾ ਜੀ।
ਬਿਲਕੁਲ।
ਬੂਟ ਕਿੰਨੇ ਰੁਪਏ ਤੋਂ ਸਟਾਰਟ ਹੁੰਦੇ ਨੇ ਜੀ?
ਬੂਟ ਬਾਈ ਜੀ ਸਟਾਰਟ ਹੈ ਚਾਰ ਸੌ ਰੁਪਏ ਤੋਂ।
ਸਿਰਫ ਚਾਰ ਸੌ ਰੁਪਏ ਤੋਂ ਬੂਟ ਸਟਾਰਟ ਨੇ ਬਈ। ਤੁਹਾਡੇ ਸਾਹਮਣੇ ਵੈਰਾਈਟੀ ਬਹੁਤ ਜ਼ਿਆਦਾ ਪਈ ਹੈਗੀ।
ਮੈਂ ਕਿਹਾ ਰੱਬ ਦੀ ਕਿਰਪਾ ਨਾਲ ਘਰੋਂ ਸੋਚ ਕੇ ਆਣੇ ਆ ਵੀ ਫਾਇਦਾ ਕਰਨਾ ਹੈ ਗਾਹਕ ਦਾ, ਚੀਜ਼ ਦੇਣੀ ਆ ਵਧੀਆ।
ਟੀ-ਸ਼ਰਟਾਂ ਚੈੱਕ ਕਰੋ ਬਈ।
ਟੀ-ਸ਼ਰਟ ਹੋਊਗੀ, ਦੇਖੋ ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ, ਸਾਢੇ ਤਿੰਨ ਸੌ ਤੋਂ ਸਟਾਰਟ ਹੋ ਕੇ ਸੱਤ ਅੱਠ ਸੌ ਤੱਕ ਜਾਂਦੀ ਹੈ।
ਲਾਲਾ ਜੀ, ਕੱਪੜਾ ਦੇਖੋ ਕਿੰਨਾ ਵਧੀਆ ਹੈਗਾ।
ਕੱਪੜਾ ਮਲਾਈ ਵਰਗਾ ਜਮੀ।
ਕੂਲਾ ਕਪੜਾ।
ਹਾਂ
ਹਾਂ, ਹਾਂਜੀ ਹਾਂ।
ਮੈਂ ਕਿਹਾ ਵੀ ਸਰਦੀ ਦੇ ਵਿੱਚ ਗਰਮੀ ਦਾ ਅਹਿਸਾਸ, ਗਰਮੀ ਦੇ ਵਿੱਚ ਠੰਡ ਦਾ ਅਹਿਸਾਸ,
ਹਾਂ, ਗਿਆਨੀ ਗਿਆਨੀ ਹੋਈ ਪਈ ਆ ਤੈਨੂੰ ਮਲੇਰਕੋਟਲੇ ਦੇ ਵਿੱਚ।
ਆ ਆ ਦੇਖੋ ਜੀ, ਟੀ-ਸ਼ਰਟਾਂ ਕਿੰਨੀਆਂ ਘੈਂਟ ਨੇ, ਆ ਦੇ ਚੈੱਕ ਕਰ ਲਓ।
ਉਹ ਰੱਬ ਦੀ ਕਿਰਪਾ ਹੈ।
ਸਾਢੇ ਤਿੰਨ ਸੌ ਰੁਪਏ ਤੋਂ ਸਟਾਰਟ ਨੇ ਜੀ।
ਸਾਢੇ ਤਿੰਨ ਸੌ ਤੋਂ ਲੈ ਕੇ ਸੱਤ ਸੌ, ਛੇ ਸੌ, ਅੱਠ ਸੌ, ਨੌ ਸੌ, ਹਜ਼ਾਰ, ਜਿਹੋ ਜਿਹਾ ਮਤਲਬ ਜਿਹੋ ਜਿਹੀ ਤੁਸੀਂ ਚਾਹੋਗੇ ਉਹੀ ਦਿਆਂਗੇ।
ਬਾਈ ਪਹਿਲੀ ਦੁਕਾਨ ਆ ਜਿੱਥੇ ਕੱਪੜਿਆਂ ਦੇ ਨਾਲ ਨਾਲ ਤੁਹਾਨੂੰ ਕੰਬਲ, ਰਜਾਈਆਂ ਵੀ ਮਿਲਣਗੀਆਂ, ਜੋ ਵੀ ਦਿਖਾ ਦਈਏ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਇੰਨਾ ਤਾਮਾ ਜਾਮਾ ਮੈਂ ਤਾਂ ਪਹਿਲੀ ਵਾਰ ਵੇਖਿਆ ਵੀ ਇੱਕੋ ਥੱਲੇ ਛੱਤ ਥੱਲੇ ਆ ਕੇ ਸਾਰੀ ਸ਼ਾਪਿੰਗ ਤੁਹਾਡੀ ਇੱਥੋਂ ਹੋ ਜਾਊਗੀ। ਲੈ ਰਜਾਈਆਂ ਦੇ ਨਾਲ ਵਾਲ ਪੇਪਰ ਵੀ ਲੈ ਜਾਓ।
ਬੱਲੇ ਬੱਲੇ,
ਦੇਖੋ ਆਹ ਵਾਲਪੇਪਰ ਦੇਖੋ ਤੁਸੀਂ, ਇਹ ਹੈ ਵੈਲਵਟ ਵਾਲਾ ਵਾਲਪੇਪਰ, ਇਹਦੇ ਉੱਪਰ ਵੈਲਵਟ ਲੱਗੀ ਹੋਈ ਹੈ ਜੀ।
ਵਾਲ ਪੇਪਰ ਕਿੰਨੇ ਰੁਪਏ? ਅੱਛਾ, ਗੱਲ ਪੱਕੀ ਹੈ ਜੀ। ਇਹਦੇ
ਰੇਟ ਹੈ ਇਹਦਾ ਸੱਤ ਸੌ, ਦੇਣ ਜਾ ਰਹੇ ਹਾਂ ਸੱਤ ਸੌ ਚ ਦੋ ਰੋਲ, ਯਾਨੀ ਕਿ ਸਾਢੇ ਤਿੰਨ ਸੌ ਦਾ ਰੋਲ।
ਪੰਜਾਹ ਰੁਪਏ ਡਿਸਕਾਊਂਟ ਬਾਈ ਆਹ ਵਾਲ ਪੇਪਰਾਂ ਤੇ।
ਬੱਲੇ ਬੱਲੇ ਬੱਲੇ
ਸਾਢੇ ਤਿੰਨ ਸੌ ਦਾ ਰੋਲ ਦਿਆਂਗੇ, ਪੰਜਾਹ ਸਕੁਅਰ ਫੁੱਟ ਮਾਲ ਹੋਊਗਾ।
ਅੱਛਾ ਜੀ, ਆਹ ਵੇਖ ਲਓ ਬਈ।
ਰੱਬ ਦੀ ਕਿਰਪਾ ਨਾਲ ਫਾਇਦਾ ਕਰਕੇ ਜਾਣਾ ਹੈ, ਫਾਇਦਾ ਸਭ ਦਾ ਕਰਨਾ ਹੈ।
ਆਹ ਕੀ ਚੀਜ਼ ਆ ਗਈ ਜੀ? ਚਾਦਰ
ਇਹ ਹੈ ਚਾਦਰ ਕਿੰਗ ਸਾਈਜ਼ ਦੀ, ਇਹਦਾ ਰੇਟ ਹੈ ਸੋਲਾਂ ਸੌ, ਆਪਾਂ ਦੇਣ ਜਾ ਰਹੇ ਹਾਂ ਸਿਰਫ ਅੱਠ ਸੌ ਰੁਪਏ ਦੇ ਵਿੱਚ, ਬਿਲਕੁਲ ਨਾਲ ਸਰਾਣੇ ਹੋਣਗੇ ਜੀ।
ਕਿੰਨੇ ਦੀ ਹੈ ਜੀ? ਅੱਛਾ, ਨਾਲ ਸਰਾਣੇ ਨੇ ਦੋ। ਆਹ ਪੈਣੇ। ਆਹ ਕੀ ਚੀਜ਼ ਆ ਗਈ ਜੀ ਫਿਰ?
ਇਹ ਆ ਗਿਆ ਜੀ ਪਰਦਿਆਂ ਦਾ ਕੱਪੜਾ, ਇਹਦੇ ਪਰਦੇ ਅਸੀਂ ਮਤਲਬ ਸਟਿਚਿੰਗ ਕਰਕੇ ਦਿੰਨੇ ਆ।
ਇਹ ਪਰਦੇ ਤਿਆਰ ਕਰ ਦੋ ਨੂੰ,
ਬਿਲਕੁਲ ਅਸੀਂ ਕਾਰੀਗਰਾਂ ਨਾਲ ਲਿੰਕ ਹੈ ਜੀ, ਜਿਹੋ ਜਿਹਾ ਮਰਜੀ ਜਿਹੋ ਜਿਹਾ ਮਰਜੀ।
ਸਾਈਜ਼ ਵੱਡਾ ਛੋਟਾ ਜਿਹੜਾ ਮਰਜ਼ੀ ਤਿਆਰ ਕਰਵਾ ਲਓ। ਆਹ ਦੇਖੋ ਬਈ,
ਇਹ ਕਾਟਨ ਦਾ ਤੌਲੀਆ ਹੈ ਜੀ, ਪਿਓਰ ਕਾਟਨ ਦੇ ਵਿੱਚ ਹੈ, ਪੰਜ ਸੌ ਰੁਪਏ ਦਾ ਇੱਕ ਹੈ, ਆਪਾਂ ਦੇਣੇ ਆ ਪੰਜ ਸੌ ਦੇ ਦੋ।
ਟਰਾਈਡੈਂਟ ਵਾਲੇ ਤੌਲੀਏ ਵੀ ਮਿਲ ਜਾਂਦੇ ਤੁਸੀਂ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ ਬਈ।
ਬਿਲਕੁਲ ਸਾਰੇ ਤਰ੍ਹਾਂ ਦੇ।
ਆ ਜਾਓ ਅੱਗੇ ਹੋਰ ਚੀਜ਼ਾਂ ਦਿਖਾਈਏ। ਪੜ
ਸਾਡਾ ਮਨੋਰਥ ਹੈ ਹਰ ਘਰ ਦੇ ਵਿੱਚ ਆਪਣੀ ਚੀਜ਼ ਨੂੰ ਪਹੁੰਚਾਉਣਾ ਹੈ।
ਵੀਹ ਲੱਖ ਰੁਪਏ ਦੇ ਪਰਦੇ ਦਾ ਬਈ ਇਹਨਾਂ ਨੇ ਆਹ ਲਾਈ ਰੱਖੇ ਨੇ ਇੱਥੇ ਵੀ, ਇੱਥੋਂ ਸਿਲੈਕਟ ਕਰ ਸਕਦੇ ਹੋਗੇ।
ਡਿਸਪਲੇ ਤੇ
ਡਿਸਪਲੇ ਤੇ ਲਾ ਰੱਖੇ ਨੇ ਵੀਹ ਲੱਖ ਦੇ ਪਰਦੇ। ਆਹ ਚੈੱਕ ਕਰ ਲਓ।
ਬੱਲੇ ਬੱਲੇ ਬੱਲੇ, ਆਹਾਹਾਹਾ, ਇਹ
ਆਹ ਵੇਖੋ ਲਾਲਾ ਜੀ ਇਧਰ
ਦੇਖੋ, ਇਹ
ਡਿਸਪਲੇ ਹੀ ਹੈ ਇਹ ਹਜੇ।
ਡਿਸਪਲੇ ਹੀ ਹੈ ਜੀ।
ਡਿਸਪਲੇ ਹੈ, ਇਹ ਦੇਖੋ ਸਮੁੰਦਰ ਹੈ, ਜਿਵੇਂ ਸਮੁੰਦਰ 'ਚ ਆਪਾਂ ਤਾਰੀ ਲਾਉਣੇ ਆ।
ਅੱਛਾ, ਆਹ ਅੱਗੇ ਹੋਰ ਆਹ ਦੇਖੋ ਜੀ, ਅੱਗੇ ਇੱਧਰ ਕਰੋ ਬਈ।
ਇਹ ਆਹ ਦੇਖੋ, ਇਹ ਆਹ ਦੇਖੋ, ਆਹ ਦੇਖੋ, ਐਂਡ ਆਹ ਦੇਖੋ, ਐਂਟਰੀ ਹੈ ਕੋਈ।
ਆਹ ਸਾਰੀਆਂ ਪਰਦਿਆਂ ਦੇ ਲੜ ਕਿੰਨੀਆਂ ਲੈਣ ਆ ਗਈ ਜੀ ਤੇ ਲੰਬਾਈ ਇਹਦੀ ਕਿੰਨੀ ਹੋਊ ਜੀ?
ਇਹ ਛੇ ਲਾਈਨਾਂ ਨੇ ਜੀ, ਇੱਕ ਲਾਈਨ ਦੇ ਵਿੱਚ ਸੱਤਰ ਪਰਦੇ ਲੱਗੇ ਹੋਏ ਨੇ।
ਆਹ ਜਿਵੇਂ ਗੁਰਦੁਆਰਿਆਂ 'ਚ ਆਪਣੇ ਮੈਟ ਵਿਛਾਏ ਹੁੰਦੇ ਉਹ ਆ ਗਏ ਜੀ
ਇਹ ਬਾਰਾਂ ਬਾਈ ਪੰਦਰਾਂ ਦਾ ਕਲੀਨ ਹੈ ਕਾਕਾ, ਫੜੀ ਜਰਾ ਜੀ।
ਇਹ।
ਨੌ ਬਾਈ ਬਾਰਾਂ, ਬਾਰਾਂ ਬਾਈ ਬਾਰਾਂ, ਬਾਰਾਂ ਬਾਈ ਪੰਦਰਾਂ,
ਅੱਛਾ ਜੀ, ਇਹ ਜਲਦੀ ਐ ਖਰਾਬ ਖਰੂਬ ਤਾਂ ਨਹੀਂ ਹੁੰਦਾ ਕੱਪੜਾ ਜੀ?
ਬਿਲਕੁਲ ਨਹੀਂ ਵਾਸ਼ੇਬਲ ਹੈ।
ਇਹਦਾ ਰੇਟ ਕਿੰਨੇ ਕੁ ਰੁਪਏ ਤੋਂ ਫੁੱਟ ਤੋਂ ਸ਼ੁਰੂ ਹੈ ਜੀ?
ਦੇਖੋ ਜੀ, ਫੁੱਟ ਨਹੀਂ ਹੁੰਦਾ ਇਹ, ਪੀਸ ਦਾ ਰੇਟ ਹੁੰਦਾ ਹੈ। ਬਾਰਾਂ ਬਾਈ ਬਾਰਾਂ ਦਾ ਪੀਸ ਦੇਾਂਗੇ ਆਪਾਂ ਸਿਰਫ ਦੋ ਹਜ਼ਾਰ ਰੁਪਏ 'ਚ।
ਆਹਾ, ਸਿਰਫ ਦੋ ਹਜ਼ਾਰ ਦੀ?
ਹਾਂਜੀ, ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਊਗੀ, ਰਾਜੇ ਮਹਾਰਾਜਿਆਂ ਵਾਲੀ।
ਆਹ ਤਾਂ ਦੋ ਲੈ ਚੱਲਦੇ ਲਾਲਾ ਜੀ, ਮੈਨੂੰ ਲੋੜ ਆ। ਹਾਂ,
ਆ ਮੈਂ ਤਾਂ ਖੋ ਕੇ ਪੜਦੇ ਵਿੱਚ।
ਕਿੱਧਰ ਆ? ਇੱਧਰ ਆ ਜਾ, ਇੱਧਰ ਆ ਜਾ।
ਕਿੱਥੇ ਤੂੰ? ਹੋ ਹੋ, ਮੈਂ ਤਾਂ ਕਹਾ ਲੰਘ ਸੀਗਾ,
ਤੂੰ ਗਾਹਾਂ ਕਿੱਧਰ ਤੁਰਿਆ ਫਿਰਦਾ?
ਮੈਨੂੰ ਕੀ ਪਤਾ ਸੀਗਾ।
ਆ ਜਿਹੜਾ ਬਾਬੂ ਜੀ ਹੈਗਾ ਨਾ, ਪਤਾ ਕਿੰਨੇ ਦਾ ਹੈਗਾ?
ਕਿੰਨੇ ਦਾ?
ਸਿਰਫ ਦੋ ਹਜ਼ਾਰ ਰੁਪਏ ਦਾ।
ਬਾਰਾਂ ਬਾਈ ਬਾਰਾਂ ਦਾ ਦੇਣਾ ਕਿੰਨੇ ਦਾ? ਸਿਰਫ ਦੋ ਹਜ਼ਾਰ ਦਾ।
ਸੋਚ ਲਾ ਕਿਤੇ ਵੀਡੀਓ ਦੇਖ ਕੇ ਕਿਤੇ ਲੋਕ ਸਾਨੂੰ ਕਹਣ।
ਮੈਂ ਕਿਹਾ ਪਰਮਾਤਮਾ ਦਾ ਸਿਰ ਤੇ ਹੱਥ ਹੈ, ਸਭ ਦਾ ਫਾਇਦਾ ਕਰਨਾ ਹੈ।
ਆਏ ਹਾਏ,
ਲੈ ਜਾ ਘਰੇ। ਤੇ ਜਿਵੇਂ ਆ ਆ ਗਏ ਜੀ, ਫਿਰ ਇਹ ਕਿੰਨੇ ਕੁ ਰੁਪਏ ਤੋਂ?
ਇਹ ਪਾਇਦਾਨ ਨੇ ਜੀ, ਡੋਰਮੈਟ ਕਹਿੰਦੇ ਨੇ, ਸੌ ਰੁਪਏ ਤੋਂ ਸਟਾਰਟ ਹੋ ਕੇ ਸੌ ਦਾ, ਸਵਾ ਸੌ ਦਾ, ਡੇਢ ਸੌ ਦਾ, ਦੋ ਸੌ ਦਾ, ਢਾਈ ਸੌ ਦਾ, ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ, ਜਿਹੇ ਜਿਹੇ ਮਰਜ਼ੀ ਲੈ ਲਓ।
ਬੱਲੇ ਬੱਲੇ ਬੱਲੇ,
ਸਾਨੂੰ ਤਾਂ ਪਿੰਡ 'ਚ ਤੇਲੂ ਰਾਮੂ ਹੀ ਲੁੱਟੀ ਜਾਂਦਾ ਜੀ।
ਕਿ ਲੁੱਟਣਾ ਨਹੀਂ ਫਿਰ ਹੁਣ ਮੈਂ ਇੱਥੋਂ ਲਿਜਾ ਕੇ ਵੇਚ ਲਾਂਗਾ, ਮੈਂ ਵੀ ਦੋ ਰੁਪਏ ਕਮਾਉਣੇ ਨੇ।
ਹਾਂ, ਇਹ ਹੈ ਜੀ ਦੇਖੋ ਰਿਵਰਸੀਬਲ ਕਾਲੀਨ, ਇਹਦੀਆਂ ਦੋਨੋਂ ਸਾਈਡਾਂ ਯੂਜ਼ ਕਰ ਸਕਦੇ ਆ।
ਜਿਵੇਂ ਆਹ ਕੀ ਚੀਜ਼ ਆ ਗਈ ਜੀ?
ਇਹਦੀ ਪੁੱਠ ਸਿੱਧ ਨਹੀਂ ਹੈਗੀ, ਮਤਲਬ ਸਿੱਧਾ ਵਿਛਾਓ, ਪੁੱਠਾ ਵਿਛਾਓ, ਉਹ ਤੁਹਾਡੇ ਮਨ ਦੀ ਮਨੋਰਥ ਹੈ ਵੀ ਜਿਹੜਾ ਰੰਗ ਤੁਹਾਨੂੰ ਚੰਗਾ ਲੱਗਦਾ ਵਿਛਾਓ।
ਅੱਛਾ ਜੀ, ਇਹਦਾ ਸਾਈਜ਼ ਕਿੰਨਾ ਕੁ ਜੀ?
ਇਹਦਾ ਸਾਈਜ਼ ਹੈ ਪੰਜ ਬਾਈ ਸੱਤ। ਮੁੱਲ ਕੋਈ
ਮਹਿੰਗਾ ਹੋਊਗਾ ਜੀ।
ਬੱਲੇ ਬੱਲੇ,
ਨਾ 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 ਮਹਿੰਗੇ ਨਾਮ ਦਾ ਸ਼ਬਦ ਹੀ ਨਾ ਯੂਜ਼ ਕਰੋ ਸਾਡੀ ਦੁਕਾਨ 'ਚ ਆ ਕੇ ਤੁਸੀਂ।
ਕਿੰਨੇ ਕੁ ਦਾ ਜੀ?
ਦੇਖੋ ਕੋਈ ਪੱਚੀ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਕੋਈ ਪੰਦਰਾਂ ਸੌ ਨਹੀਂ, ਦੇਣੇ ਆ ਅਠਾਰਾਂ ਸੌ ਦੇ ਦੋ ਕਲੀਨ,
ਬਸ
ਹਾਂ
ਨੌ ਸੌ ਦਾ ਕਲੀਨ ਦੇਣਾ, ਰਿਵਰਸੀਬਲ। ਦੇਖੋ ਦੋਨੇ ਪਾਸਿਓਂ ਯੂਜ਼ ਕਰੋ।
ਦੋਨੇ ਪਾਸਿਓਂ
ਪੰਜ ਬਾਈ ਸੱਤ ਹੈ, ਰੇਟ ਦੇਣਾ ਨੌ ਸੌ, ਸਿਰਫ ਨੌ ਸੌ।
ਚੱਕੋ ਬਈ, ਇੰਨਾ ਸਸਤਾ ਸਮਾਨ ਤੁਹਾਨੂੰ ਕਿਤੋਂ ਨਹੀਂ ਮਿਲਣਾ। ਹੋਰ ਵੀ ਦਿਖਾਉਣਾ ਚੀਜ਼ਾਂ, ਵੀਡੀਓ ਸਕਿਪ ਨਾ ਕਰਿਓ, ਹਾਲੇ ਤਾਂ ਉੱਪਰ ਨਹੀਂ ਲੈ ਗਿਆ ਤੁਹਾਨੂੰ। ਜਿਵੇਂ ਆਹ ਕੀ ਚੀਜ਼ਾਂ ਆ ਗਈਆਂ ਜੀ?
ਹਾਂ ਜੀ, ਇਹ ਆ ਗਏ ਜੀ ਸੋਫਾ ਬੈਕਸ। ਇਹ ਸੋਫੇ ਦੇ ਵਿਛਾਣ ਵਾਲਾ ਕੱਪੜਾ ਆਪਾਂ ਮੰਗਾਇਆ ਥਾਨਾਂ ਦੇ ਵਿੱਚ।
ਅੱਛਾ ਜੀ,
ਇਹ ਰੈਬਿਟ ਫਰ ਹੈ, ਰੈਬਿਟ ਫਰ। ਇਹ ਜਿਵੇਂ ਖਰਗੋਸ਼ ਦੇ ਵਾਲ ਆਉਂਦੇ ਨੇ ਨਾ, ਮਤਲਬ ਕਹਿਣ ਦਾ ਭਾਵ ਹੈ ਵੀ ਕੂਲਾ ਕੂਲਾ ਮਹਿਸੂਸ ਹੁੰਦਾ।
ਆਹ ਦੇਖੋ, ਚੈੱਕ ਕਰੋ। ਹੂੰ
ਹੱਥ ਫੇਰ ਕੇ ਦੇਖੋ ਕਿੰਨਾ ਮਨ ਨੂੰ
ਹੁੰਦਾ ਜੀ, ਬਹੁਤ ਸੋਹਣਾ ਜੀ, ਵਧੀਆ।
ਹੋ ਗਈ ਧੰਨ ਧੰਨ ਨਹੀਂ।
ਹਾਂ, ਟੁੱਟਣ ਕਸਾਲਾ ਮਾੜਾ ਜਾ।
ਹਾਂ
ਆ ਜਾਓ ਬਈ, ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰ ਲੋਕੇਸ਼ਨ ਦੱਸ ਦਿਓ ਕਿੱਥੇ ਆ ਦੁਕਾਨ ਆਪਣੀ ਜੀ।
ਦੇਖੋ ਦੁਕਾਨ ਹੈ ਆਪਣੀ ਜੀ, ਲੋਹਾ ਬਾਜ਼ਾਰ ਹੈ, ਸ਼ਹਿਰ ਹੈ ਮਲੇਰਕੋਟਲਾ।
ਲੋਹਾ ਬਾਜ਼ਾਰ 'ਚ ਹੀ ਕਿਉਂ ਦੁਕਾਨ ਕਰੀ ਆ ਗਏ ਜੀ?
ਇਹ ਬਸ ਜਿਵੇਂ ਪ੍ਰਮਾਤਮਾ ਨੇ ਦਾਣਾ ਪਾਣੀ ਜਿੱਥੇ ਲਿਖਿਆ ਹੈ।
ਨਹੀਂ, ਇੱਥੇ ਤਾਂ ਲੋਹੇ ਵਾਲੇ ਜ਼ਿਆਦਾ ਆਉਂਦੇ ਹੋਣਗੇ ਜੀ, ਫਿਰ ਕਸਟਮਰ ਵਧੀਆ ਪੈਂਦਾ ਜੀ।
ਦੇਖੋ ਗੁਰੂ ਮਹਾਰਾਜ ਨੇ ਜਿਵੇਂ ਕਹਿੰਦੇ ਨਾ, ਮੈਂ ਤੁਹਾਨੂੰ ਗੱਲ ਦੱਸਦਾ ਇੱਕ ਮਾੜੀ ਛੋਟੀ ਜਿਹੀ ਗੱਲ ਹੈ, ਜਲਦੀ ਖਤਮ ਕਰਦੇ ਹਾਂ।
ਹਾਂਜੀ ਹਾਂ,
ਜਿਵੇਂ ਘਾਹ ਹੁੰਦਾ, ਜਿਹੜਾ ਘਾਹ ਉਹ ਹੁੰਦਾ ਥਾਂ ਥਾਂ ਪਿਆ, ਜਿੱਥੋਂ ਮਰਜ਼ੀ ਇਕੱਠਾ ਕਰ ਲਓ।
ਹਾਂਜੀ ਹਾਂ, ਹਾਂਜੀ ਬਿਲਕੁਲ ਜੀ।
ਜਿਹੜਾ ਚੰਦਨ ਹੁੰਦਾ ਉਹ ਪੂਰੇ ਦੇਸ਼ ਦੇ ਵਿੱਚ ਇੱਕ ਜਗ੍ਹਾ ਪਾਇਆ ਜਾਂਦਾ, ਤਾਮਿਲਨਾਡੂ।
ਹਾਂਜੀ,
ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਚੰਦਨ ਹੈ, ਚੰਦਨ ਆਪਾਂ ਚੰਦਨ
ਹਾਂ,
ਚੰਦਨ ਕੋਲੇ ਆਪ ਹੀ ਲੋਕ ਆਉਣਗੇ ਹਨਾ ਜੀ।
ਬਣੇ ਹੋਏ ਉਸ। ਹਾਂ,
ਚੱਲ ਤਹਾ ਲੈ ਚੱਲ ਫਿਰ ਹੁਣ, ਤਹਾ ਲੈ ਚੱਲ।
ਆ ਜਾਓ ਉੱਪਰ, ਤਾਹਾਂ ਆ ਜਾ, ਤਾਹਾਂ ਬਹੁਤ ਸਮਾਨ ਪਿਆ ਹੈਗਾ। ਆਹ ਦੇਖੋ ਬਈ, ਆਹ ਕੀ ਚੀਜ਼ਾਂ ਆ ਗਈਆਂ? ਚਾਦਰੀਆਂ ਆ ਗਈਆਂ ਜੀ,
ਇਹ ਚਾਦਰਾਂ ਸੇਲ ਤੇ ਲਾਈਆਂ ਹੋਈਆਂ ਨੇ ਜੀ। ਦੇਖੋ ਹਜ਼ਾਰ ਦੀ ਚਾਦਰ ਹੈ, ਇੱਕ ਲਓ ਨਾਲ ਇੱਕ ਫਰੀ ਪਾਓ,
ਪੰਜ ਸੌ ਦੀ ਰਹਿ ਗਈ,
ਹਾਂ, ਬੱਲੇ ਬੱਲੇ ਬੱਲੇ,
ਗਿਫਟ ਕਰਨਾ।
ਨਾਲ ਦੋ ਸਰਾਣੇ।
ਦੇਖੋ ਬਾਰਾਂ ਸੌ ਦੀ ਚਾਦਰ ਹੈ, ਇੱਕ ਨਾਲ ਇੱਕ ਫਰੀ ਪਾਓ।
ਆ ਜਾਓ ਉੱਪਰ, ਆ ਜਾਓ ਜੀ ਹੁਣ ਫਿਰ,
ਇੱਕ ਨਾਲ ਇੱਕ ਫ੍ਰੀ ਕਰਤੀ।
ਹਾਂ ਜੀ,
ਆਜੋ ਕਰ ਤਹਾ।
ਆ ਜਾਓ, ਆ ਜਾਓ ਲਾਲਾ ਜੀ, ਉੱਪਰ ਆ ਜਾਓ। ਗਿਆਨੀ ਦੀ ਹੱਟੀ ਮਲੇਰਕੋਟਲਾ ਮੇਲਾ ਲੱਗਿਆ ਰਹਿੰਦਾ ਹੈਗਾ। ਨਾਲੇ ਬਾਜ਼ਾਰ 'ਚ ਇਹੋ ਜਿਹੇ ਚ ਜਿੱਥੇ ਲੋਹੇ ਵਾਲੇ ਲੋਕ ਹੀ ਆਉਂਦੇ ਆ, ਪਰ ਇੱਥੇ ਲੋਕ ਸਪੈਸ਼ਲ ਚੱਲ ਕੇ ਆਉਂਦੇ ਆ ਵੀ ਗਿਆਨੀ ਦੀ ਹੱਟੀ ਤੇ ਚੱਲਦੇ ਆਂਗੇ। ਲਾਲਾ ਜੀ,
ਬੱਲੇ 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 ਬੱਲੇ, ਹਾ ਹਾ ਹਾ।
ਆ ਆ ਗਏ ਮੈਟ। ਜਿਹੜਾ ਆਹ ਮੈਟ ਆ ਜੀ, ਇਹ ਕਿੰਨੇ ਰੁਪਏ ਤੋਂ ਸ਼ੁਰੂ ਹੁੰਦਾ ਜੀ?
ਹਾਂ ਜੀ। ਇਹ ਬਾਈ ਜੀ ਦੇਖੋ ਰਮਜ਼ਾਨ ਦਾ ਮੌਕਾ ਚੱਲ ਰਿਹਾ ਹੈ। ਇਹ ਆਪਣੇ ਸ਼ਹਿਰ ਮਲੇਰਕੋਟਲਾ ਦੇ ਵਿੱਚ ਮਸਜਿਦ ਤੇ ਇਸਲਾਮਿਕ ਭਾਈਚਾਰਾ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ
ਇਹ ਮਸਜਿਦ ਦੇ ਵਿੱਚ ਵਿਛਾਉਣ ਦੇ ਕੰਮ ਆਉਂਦੀ ਹੈ, ਇਹਦੇ ਨਮਾਜ਼ ਪੜ੍ਹੀ ਜਾਂਦੀ ਹੈ।
ਹਾਂਜੀ।
ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹ 'ਚ ਅਸੀਂ ਮਾਰਜਨ ਜਿਹੜਾ ਘੱਟ ਲੈ ਕੇ ਵੇਚਦੇ ਹਾਂ ਸਮਾਨ।
ਕਿੰਨੇ ਰੁਪਏ ਦੇਵੋਗੇ ਜੀ?
ਇਹ ਦਿਆਂਗੇ ਜੀ ਇੱਕ ਸੌ ਤੀਹ ਰੁਪਏ ਫੁੱਟ ਦੇ ਹਿਸਾਬ ਨਾਲ, ਕੋਈ ਐ ਨਹੀਂ ਮੁੱਲਬਾਜੀ ਕਰਾਂਗੇ। ਢਾਈ ਸੌ ਰੁਪਏ ਫੁੱਟ ਹੈ ਜੀ, ਤਿੰਨ ਇੱਕ ਫੁੱਟ
ਨਹੀਂ, ਮੰਨ ਲਓ ਜੀ ਇੱਕ ਸੌ ਤੀਹ ਦਾ ਇੱਕ ਫੁੱਟ ਐ ਇਹਨੂੰ ਮਿਲਿਆ ਜਾਊਗਾ ਜੀ?
ਬਿਲਕੁਲ ਨਹੀਂ ਜੀ ਨਹੀਂ, ਐ ਮਿਣਿਆ ਜਾਊਗਾ, ਐ ਸਿੱਧਾ
ਅੱਛਾ, ਵੀ ਇੱਥੇ ਤੱਕ ਫੁੱਟ ਹੋ ਗਿਆ, ਲੰਬਾਈ ਜਿੰਨੀ ਮਰਜ਼ੀ ਹੋ, ਲੰਬਾਈ ਫੁੱਟ ਮਿਲਣੀ ਆ, ਚੜਾਈ ਕੋਈ ਮਿਲ ਨਹੀਂ ਰੱਖਦੀ।
ਬਸ ਜਿੰਨੀ ਮਰਜ਼ੀ। ਹਾਂ ਬਲ ਬਿਲਕੁਲ ਬਿਲਕੁਲ।
ਜਿਵੇਂ ਕਾਹ ਚੀਜ਼ਾਂ ਆ ਗਈਆਂ ਜੀ,
ਇਹ ਆ ਗਏ ਮੈਟ ਪੈਰ ਸਾਫ਼ ਕਰਨ ਵਾਲੇ।
ਇਹ ਕਿੰਨੇ ਕੁ ਦਾ ਜੀ?
ਇਹ ਹੈਗਾ ਚਾਲੀ ਰੁਪਏ ਸਕੁਅਰ ਫੁੱਟ।
ਅੱਛਾ, ਆਹ ਦੇਖ ਲਓ ਬਾਈ, ਆਪਣੇ ਆਮ ਜੇ ਤੁਸੀਂ ਬਾਜ਼ਾਰਾਂ ਤੋਂ ਲੈਂਦੇ ਹੋ ਬਹੁਤ ਮਹਿੰਗਾ ਸਮਾਨ ਹੁੰਦਾ ਹੈਗਾ।
ਇੱਕ ਆਪਣੀ ਇੱਕ ਆਈਟਮ ਆ ਦੇਖੋ ਜੀ, ਦਰੀ। ਜਿਵੇਂ ਘਰ ਦੇ ਵਿੱਚ ਕੋਈ ਆਪਣੇ ਪ੍ਰੋਗਰਾਮ ਹੈ ਜਾਂ ਗੁਰਦੁਆਰਾ ਸਾਹਿਬ ਵਾਲੇ, ਦੇਖੋ ਸਾਈਜ਼ ਦੇਖੋ ਦਰੀ ਦਾ ਕਿੱਡਾ ਵੱਡਾ ਹੈ।
ਹੂੰ ਇਹ ਤਾਂ ਤਿੰਨ ਪੈ ਜਾਊਗਾ, ਨਾਲ ਤੁਹਾਡਾ ਸਾਰਾ ਟੱਬਰ ਪੈ ਜਾਊਗਾ,
ਬੱਲੇ ਬੱਲੇ, ਸਾਡਾ ਸਾਰਾ ਟੱਬਰ ਪੈ ਜੂਗਾ ਇਹਦੇ ਵਿੱਚ।
ਦੇਖੋ
ਨਾਲ ਸੋਕੀ ਵੀ ਪੈ ਜਾਊਗਾ।
ਹਾਂ, ਸੁੱਕ ਵੀ ਨਾਲ ਹੀ ਪੈ ਜੂਗਾ।
ਇਹਦਾ ਕੋਈ ਮੁੱਲ ਸੱਤ ਸੌ ਨਹੀਂ ਹੈ, ਕੋਈ ਪੰਜ ਸੌ ਨਹੀਂ ਹੈ। ਮੈਂ ਤੁਹਾਨੂੰ ਦੱਸਣਾ ਹੈ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਹੈ।
ਦੱਸੋ ਜੀ।
ਸਿਰਫ ਡੇਢ ਸੌ ਰੁਪਏ ਦੀ ਦਰੀ ਹੈ।
ਕੁੱਲ ਡੇਢ ਸੌ ਦੀ।
ਬਾਈ ਓਏ, ਐਦੂ ਸਸਤਾ ਸਮਾਨ ਤੁਹਾਨੂੰ ਮਿਲੂ ਕਿੱਥੋਂ
ਹਾਂਜੀ, ਮੈਂ ਕਿਹਾ ਘਰੋਂ ਤੁਸੀਂ ਇਹ ਸੋਚ ਕੇ ਚੱਲੋਗੇ ਵੀ ਟਰੱਕ ਲੈ ਕੇ ਚੱਲਦੇ ਆ, ਗਿਆਨੀ ਦੁਕਾਨ ਤੋਂ ਭਰ ਕੇ ਲੈ ਕੇ ਆਵਾਂਗੇ।
ਬਾਈ? ਜਿਹੜੇ ਦੂਰ ਵਾਲੇ ਨੇ ਨਾ, ਪੰਜ ਚਾਰ ਬੰਦੇ ਇਕੱਠੇ ਹੋ ਕੇ ਆ ਜਾਓ ਇੱਥੋਂ ਸਮਾਨ ਲੈਣ। ਆਹ ਦੇਖੋ, ਆਹ ਕੀ ਚੀਜ਼ਾਂ ਆ ਗਈਆਂ ਜੀ ਫਿਰ?
ਇਹ ਦੇਖੋ ਜੀ, ਫਰਸ਼ਾਂ ਤੇ ਵਿਛਾਉਣ ਵਾਲੇ ਮੈਟ ਪਏ ਨੇ।
ਅੱਛਾ ਜੀ,
ਇਹ ਫਰਸ਼ਾਂ ਤੇ ਵਿਛਾਉਣ ਵਾਲੇ ਮੈਟ ਨੇ ਜੀ, ਜਿਵੇਂ ਕਿ ਪੀਵੀਸੀ ਫਲੋਰਿੰਗ ਵੀ ਕਹਿੰਦੇ ਨੇ ਇਹਨੂੰ ਇੰਗਲਿਸ਼ ਦੇ ਵਿੱਚ।
ਹਾਂਜੀ ਹਾਂ।
ਲਾ
ਅੱਛਾ, ਉਹ ਟਾਇਲ ਵਾਂਗੂ ਹੁੰਦਾ ਜੀ।
ਟਾਇਲ ਵਾਂਗੂ, ਟਾਇਲ ਵਾਂਗੂ, ਟਾਇਲ ਵਾਂਗੂ। ਇਹ ਦੇਣਾ ਆਪਾਂ ਸਿਰਫ ਦਸ ਰੁਪਏ ਸਕੁਅਰ ਫੁੱਟ। ਮੰਨ ਲਓ ਤੁਹਾਡਾ ਕਮਰਾ ਦਸ ਬਾਈ ਦਸ ਦਾ,
ਹਾਂਜੀ,
ਹਾਂ,
ਉਹ ਸੌ ਫੁੱਟ ਹੋ ਗਿਆ, ਦਸ ਨਾਲ ਗੁਣਾ ਕਰ ਦੋ, ਹਜ਼ਾਰ ਰੁਪਏ ਚ ਕਮਰਾ ਤਿਆਰ ਆ।
ਇਹ ਕੱਪੜਾ ਕੁਪੜਾ ਫੇਰ ਕੇ ਸਾਫ ਵਧੀਆ ਹੋ ਜਾਂਦਾ ਜੀ।
ਮੈਂ ਕਿਹਾ ਪੋਚਾ ਮਾਰੋ, ਚਾਹ ਡੁੱਲ ਜਾਵੇ, ਕੋਈ ਪਾਣੀ ਡੁੱਲ ਜਾਵੇ, ਕੋਈ ਸਬਜ਼ੀ ਡੁੱਲ ਜਾਵੇ, ਗਿੱਲਾ ਕੱਪੜਾ ਮਾਰੋ, ਸਾਫ਼ ਹੈ।
ਇੱਕ ਆਹ ਚੀਜ਼ਾਂ ਚਾਹੀਦੀਆਂ ਨੇ ਡਿਸਪੋਜ਼ਲ ਬੇਲਾਂ ਜੀ।
ਹਾਂਜੀ, ਇਹਨੂੰ ਕਹਿੰਦੇ ਨੇ ਵਰਟੀਕਲ ਗਾਰਡਨ।
ਅੱਛਾ ਜੀ,
ਇਹ ਆਈਟਮ ਬਹੁਤ ਸੋਹਣੀ ਹੈ ਜੀ, ਦੇਖੋ ਆਹ ਦੇਖੋ ਪਈ ਜੀ ਇੱਧਰ।
ਇਹ ਧੁੱਪ 'ਚ ਖਰਾਬ ਹੋ ਜਾਂਦੀ ਜਲਦੀ ਜੀ।
ਨਹੀਂ ਨਹੀਂ ਨਹੀਂ, ਧੁੱਪ ਮੀਂਹ ਦਾ ਇਹਦਾ ਕੋਈ ਅਸਰ ਨਹੀਂ ਹੈ ਜੀ। ਇਹ ਪਰ ਪੀਸ ਦੇ ਹਿਸਾਬ ਨਾਲ ਹੈ, ਕੋਈ ਦੋ ਸੌ ਦਾ ਪੀਸ ਹੈ, ਕੋਈ ਢਾਈ ਸੌ ਦਾ ਪੀਸ ਹੈ, ਕੋਈ ਤਿੰਨ ਸੌ ਦਾ ਪੀਸ ਹੈ।
ਹੂੰ
ਬਣੇ ਬਣਾਏ ਪੀਸ ਨੇ। ਕੈਮਰਾਮੈਨ ਨੂੰ ਬੇਨਤੀ ਆ, ਕੈਮਰਾ ਮਾਰ ਦੇਵੇ ਇੱਧਰ, ਪੂਰਾ ਸਟਾਕ ਹੈ।
ਅੱਛਾ ਜੀ, ਆਹ ਚੈੱਕ ਕਰੋ ਬਈ, ਜਿਵੇਂ ਇੱਕ ਘਾਹ ਹੁੰਦਾ ਦੇਸੀ ਜੀ, ਆਹ ਕੀ ਰੇਟ 'ਚ ਪੈ ਗਏ ਜੀ?
ਹਾਜੋ ਘਾਹ ਇੱਧਰ ਪਿਆ ਜੀ। ਇਹ ਦੇਖੋ ਜੀ, ਪਊਗਾ ਤੁਹਾਨੂੰ ਪੰਤਾਲੀ ਰੁਪਏ ਸਕੁਅਰ ਫੁੱਟ।
ਪੈਰ ਸਾਫ਼ ਕਰਨ ਵਾਲਾ।
ਹਾਂਜੀ, ਇੱਕ ਆਹ ਡਬਲ ਕਲਰ ਘਾਹ ਹੈ, ਮੈਂ ਕਹਿਣਾ ਤੁਸੀਂ ਸਾਰੇ ਸ਼ਹਿਰ ਕੀ ਪੂਰੇ ਇੰਡੀਆ 'ਚ ਨਹੀਂ ਦੇਖਿਆ ਹੋਣਾ।
ਹਾਂਜੀ ਹਾਂ,
ਦੇਖੋ
ਆਹ ਚੈੱਕ ਕਰੋ ਬਾਈ, ਡਬਲ ਕਲਰ ਘਾਹ। ਆ ਦੇ
ਡਬਲ ਕਲਰ ਘਾਹ।
ਬੱਲੇ ਬੱਲੇ ਬੱਲੇ,
ਬਾਬੂ ਜੀ, ਪਹਿਲਾਂ ਤੁਹਾਡਾ ਧੰਨਵਾਦ ਇੱਥੇ ਲਿਆਂਦਾ ਤੁਸੀਂ।
ਕਿਉਂ ਮੰਨਦਾ?
ਮੰਨਦੇ ਆ ਮੰਨਦੇ ਆ ਜੀ, ਆ ਜਾਓ ਅੱਗੇ ਆ ਜਾਓ ਜੀ।
ਮੈਂ ਕਿਹਾ ਫਾਇਦਾ ਕਰਨਾ ਹੈ, ਫਾਇਦਾ ਕਰਨਾ ਹੈ, ਫਾਇਦਾ ਕਰਨਾ ਹੈ।
ਹੈ ਕਿੱਥੇ ਆ? ਗਿਆਨੀ ਦੀ ਹੱਟੀ ਮਲੇਰਕੋਟਲਾ।
ਗੱਲ ਸੁਣ ਲੈ ਸਰਪੰਚ ਮੇਰੀ ਵੀ,
ਹਾਂਜੀ,
ਹਾਂ,
ਦੂਜੀਆਂ ਦੁਕਾਨਾਂ ਵਾਲੇ ਮੈਨੂੰ ਗਾਲਾਂ ਦੇਣਗੇ।
ਉਹ ਕੁਛ ਨਹੀਂ ਹੁੰਦਾ, ਐ ਤਾਂ ਗਾਲਾਂ ਸਾਰਿਆਂ ਨੂੰ ਪਈ ਜਾਂਦੀਆਂ ਨੇ।
ਹਾਂ ਚੱਲ, ਲੋਕਾਂ ਦੇ ਫਾਇਦੇ ਹੋ ਜਾਣਗੇ,
ਉਹ ਸੀਸਾਂ ਵੀ ਦੇਣਗੇ।
ਲੋ ਕਿੰਨੇ ਲੋਕ, ਹਾਂ ਹਾਂ, ਆਹ
ਕੁਛ ਨਹੀਂ ਦਾ ਸੀਸਾਂ ਵੀ ਦੇਣਗੇ।
ਹਾਂ, ਆਹ ਪਰਦਿਆਂ ਦੇਖੋ ਗਰਾ ਲੱਗਿਆ ਪਿਆ।
ਪੜਦੇ ਹੈਗੇ ਜੀ ਬਾਈ।
ਬੱਲੇ ਬੱਲੇ, ਡਿੱਗਣਾ ਬਈ।
ਕੁਛ ਨਹੀਂ ਹੁੰਦਾ ਡਿੱਗਣ ਨੂੰ, ਕਿਹੜਾ ਪਰਦਿਆਂ 'ਚ ਡਿੱਗਾਂਗੇ, ਇੱਥੇ ਕਿਹੜਾ ਰੋੜੇ ਨੇ ਇਹਦੇ।
ਦੇਖੋ ਇਹ ਵੈਲਵਟ ਦਾ ਪਰਦਾ ਹੈ, ਉੱਪਰ ਗੋਲਡਨ ਕਲਰ ਦੀ ਕਢਾਈ ਕੀਤੀ ਹੋਈ ਹੈ।
ਹਾਂ,
ਕੀਮਤ ਦੇਣੀ ਹੈ ਸੱਤ ਫੁੱਟਾ ਪਰਦਾ ਸਾਢੇ ਤਿੰਨ ਸੌ ਦਾ।
ਚੱਕੋ ਜੀ ਸਾਢੇ ਤਿੰਨ ਸੌ ਦਾ ਪੜਦਾ।
ਓਹੋ, ਬੱਲੇ ਬੱਲੇ ਬੱਲੇ।
ਆ ਇਧਰ ਵਾਲ ਪੇਪਰ ਫੇਰ ਆ ਗਏ ਜੀ, ਇੰਨੀ ਜ਼ਿਆਦਾ ਵੈਰਾਈਟੀ ਪਈ ਆ। ਤੁਸੀਂ ਆਹ ਚ
ਪਰਮਾਤਮਾ ਦੀ ਬੜੀ ਕਿਰਪਾ ਹੈ। ਆਹ ਗੁਰੂ ਘਰ ਵਾਲਾ ਕਾਲੀਨ ਹੈ, ਜਿਵੇਂ ਗੁਰੂ ਘਰ ਦੇ ਵਿੱਚ ਵਿਛਾਉਣ ਵਾਸਤੇ। ਦੇਖੋ ਜੀ,
ਫਿਰ ਗੁਰੂ ਘਰਾਂ ਵਾਸਤੇ ਕੋਈ ਡਿਸਕਾਊਂਟ ਜੀ?
ਬਿਲਕੁਲ ਫਾਇਦਾ ਕਰਾਂਗੇ ਜੀ। ਇਹਦਾ ਰੇਟ ਹੈ ਚਾਲੀ ਰੁਪਏ ਸਕੁਅਰ ਫੁੱਟ। ਮੁੱਲ ਭਾਵ ਨਹੀਂ ਕਰਦੇ ਹੈਗੇ,
ਹੂੰ
ਕਿਉਂ?
ਐ ਨਹੀਂ ਕਹਾਂਗੇ ਸੱਤਰ ਰੁਪਏ ਫੁੱਟਾ, ਕੋਈ ਨਾ ਜੀ ਸੱਠ ਲਾ ਦਾਂਗੇ, ਨਹੀਂ, ਬਿਲਕੁਲ ਆਪਾਂ ਘੱਟ ਵੱਧ ਨਹੀਂ ਕਰਦੇ।
ਬਾਜ਼ਾਰਾਂ 'ਚ ਸੱਤਰ ਹੀ ਲੱਗਦਾ ਜੀ।
ਰੇਟ ਜਾਇਜ਼ ਰੱਖਣੇ ਨੇ, ਮੁਨਾਫਾ ਥੋੜਾ ਰੱਖਣਾ ਹੈ, ਹਰ ਘਰ 'ਚ ਆਪਣੀ ਚੀਜ਼ ਪਹੁੰਚਾਣੀ ਹੈ, ਇਹ ਮਨੋਰਥ ਹੈ।
ਆ ਜਾਓ ਅੱਗੇ ਹੋਰ ਚੀਜ਼ਾਂ ਦਿਖਾਈਏ ਬਈ।
ਬਾਹਲੀਆਂ ਚੀਜ਼ਾਂ ਨੇ, ਆਈਟਮਾਂ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ। ਤੇਲੂ ਰਾਮਾ
ਆ ਕਾਹਨੂੰ ਪੁੱਛਦਾ, ਹੋ ਗਈ ਨਾ ਰੂਹ ਖੁਸ਼?
ਹੋ ਗਈ ਹੋ ਗਈ ਹੋ ਗਈ।
ਗਿਆਨੀ ਗਿਆਨੀ ਐਵੇਂ ਨਹੀਂ ਹੁੰਦੀ ਮਲੇਰਕੋਟਲੇ ਚ।
ਗਿਆਨੀ ਗਿਆਨੀ ਕਰਾਈ ਆ। ਆ ਇੱਧਰ ਕੀ ਚੀਜ਼ਾਂ ਪਈਆਂ ਨੇ ਜੀ?
ਇਹ ਦੇਖੋ ਜੀ, ਆਇਓ ਮੈਂ ਤੁਹਾਨੂੰ ਦਿਖਾ ਦਿੰਦਾ ਜੀ ਜੋ ਜੋ ਚੀਜ਼ ਹੈ ਸਾਡੇ ਕੋਲੇ।
ਆ ਜਾ, ਲੰਘ ਚੱਲ, ਪਹੁੰਚ ਕੇ ਆਓ, ਇੱਧਰ ਕਰ ਦੇ ਬੰਦ।
ਲੱਗਣ ਨੂੰ ਥਾਂ ਘੱਟ ਆ ਕਿਉਂਕਿ ਸਮਾਨ ਜ਼ਿਆਦਾ ਹੈਗਾ।
ਆ ਜਾ ਆ ਜਾ ਆ ਜਾ।
ਆ ਗਏ ਆ ਗਏ ਆ ਗਏ। ਆਹਾ ਜੀ ਫਿਰ
ਇਹ ਹੈ ਜੀ ਪਾਇਦਾਨ, ਜਿਵੇਂ ਕੱਟ ਕੇ ਗੁਰੂ ਘਰਾਂ ਵਾਲੇ ਜਾਂ ਘਰਾਂ ਵਾਸਤੇ ਜਾਂ ਮਸਜਿਦਾਂ ਵਾਸਤੇ, ਮੰਦਰਾਂ ਵਾਸਤੇ ਪੰਤਾਲੀ ਰੁਪਏ ਸਕੁਅਰ ਫੁੱਟ
ਨਾਲੇ ਬਾਈ ਇਹ ਨਹੀਂ ਵੀ ਰੇਟ ਨਹੀਂ ਦੱਸਦੇ ਵੀ ਦੁਕਾਨ ਤੇ ਨੂੰ ਮਹਿੰਗਾ ਲੱਗ ਜੂਗਾ, ਜਿਹੜਾ ਵੀਡੀਓ 'ਚ ਬੋਲਤਾ ਨਾ ਉਹੀ ਰੇਟ ਲੱਗੂਗਾ।
ਉਹੀ ਰੇਟ ਦੇਣਾ, ਚਾਹੇ ਤੁਸੀਂ ਵੀਡੀਓ ਨੂੰ ਤੁਸੀਂ ਸੇਵ ਕਰ ਲਓ।
ਆ ਜਾਓ। ਆਹ ਘਾਹ ਦੀ ਬਹੁਤ ਡਿਮਾਂਡ ਰਹਿੰਦੀ ਹੈ ਜੀ।
ਇਹ ਇੰਪੋਰਟਡ ਘਾਹ ਹੈ ਜੀ ਵੀਅਤਨਾਮ ਦਾ।
ਇੱਕ ਤਾਂ ਹੁੰਦਾ ਮੋਟਾ ਜਿਹਾ ਹੁੰਦਾ ਬੇਕਾਰ ਜਿਹਾ, ਇਹ ਵਧੀਆ।
ਵੀਅਤਨਾਮ ਨਹੀਂ ਨਹੀਂ ਨਹੀਂ, ਵਧੀਆ ਘਾਹ ਦੇਵਾਂਗੇ। ਗ੍ਰੀਨਰੀ ਦੇਖੋ ਕਿੰਨੀ ਹੈ।
ਹਾਂਜੀ ਹਾਂ,
ਇਹ ਆਰਟੀਫੀਸ਼ੀਅਲ ਗਰਾਸ ਕਹਿੰਦੇ ਨੇ ਇਹਨੂੰ, ਉਹ ਲੱਗਦਾ ਓਰੀਜਨਲ ਘਾਹ ਹੈ।
ਜਮੀ ਰੀਜਨਲ ਲੱਗਦਾ। ਹਾਂਜੀ, ਰੇਟ
ਰੇਟ ਦੇਣ ਜਾ ਰਹੇ ਆ, ਤੁਹਾਡੇ ਹੋਸ਼ ਉੱਡ ਜਾਣੇ ਨੇ। ਪੱਚੀ ਐਮ ਐਮ ਦਾ ਗਰਾਸ ਦੇਣਾ ਸਿਰਫ ਪੱਚੀ ਰੁਪਏ ਸਕੁਅਰ ਫੁੱਟ।
ਆਏ ਹਾਏ,
ਐ ਨਹੀਂ ਮੁੱਲਬਾਜੀ ਕਰਾਂਗੇ, ਚਾਲੀ ਰੁਪਿਆ ਕੋਈ ਨਾ ਯਾਰ, ਪੈਂਤੀ ਲਾ ਦਾਂਗੇ।
ਇੰਨਾ ਸਸਤਾ ਸਮਾਨ ਕਿਉਂ ਵੇਚਦੇ ਹੋ ਜੀ?
ਦੇਖੋ ਜੀ, ਅਸੀਂ ਸੋਚਿਆ ਆਪਣੇ ਮਤਲਬ ਦੇਖੋ, ਇੱਕ ਤਾਂ ਧਰਮ ਵੱਲੋਂ ਹੁੰਦਾ ਵੀ ਮੁਨਾਫਾ ਥੋੜਾ ਲੈਣਾ ਚਾਹੀਦਾ, ਠੀਕ ਹੈ।
ਹਾਂਜੀ ਹਾਂ,
ਦੂਜੀ ਗੱਲ ਇਹ ਹੈ ਵੀ ਸਾਡਾ ਘਰ, ਸਾਡਾ ਮਨੋਰਥ ਹੈ ਹਰ ਘਰ 'ਚ ਆਪਣਾ ਸਮਾਨ ਪਹੁੰਚਾਉਣਾ।
ਆਹ ਸਾਰਾ ਘਾਹ ਹੀ ਪਿਆ ਜੀ।
ਇਹ ਘਾਹ ਹੀ ਘਾਹ ਪਿਆ, ਸਾਈਜ਼ ਦੋ ਫੁੱਟਾ, ਤਿੰਨ ਫੁੱਟਾ, ਚਾਰ ਫੁੱਟਾ, ਸਾਢੇ ਛੇ ਫੁੱਟਾ, ਜਿਵੇਂ ਕਹੋਗੇ ਆਪਾਂ ਕੱਟ ਕੇ ਦੇ ਦਾਂਗੇ ਜੀ।
ਅੱਛਾ, ਆਹ ਪੜਦੇ ਫੇਰ ਆ ਗਏ। ਉਹ ਕੀ ਚੀਜ਼ਾਂ ਪਈਆਂ ਨੇ ਸਪੰਜ ਜੀ?
ਉਹ ਪੈਣਾ ਜੀ ਫਲੋਰ ਤੇ ਵਿਛਾਉਣ ਵਾਲੇ ਮੈਟ।
ਅੱਛਾ ਜੀ,
ਇਹ ਦੇਖੋ ਜੀ, ਗੁਰੂ ਘਰਾਂ ਵਾਲੇ ਵੀ ਲੈ ਕੇ ਜਾਂਦੇ ਨੇ, ਆਮ ਆਪਣੇ ਘਰਾਂ 'ਚ ਵਿਛਾਉਣ ਵਾਲੇ ਵੀ ਲੈ ਕੇ ਜਾਂਦੇ ਨੇ। ਦੇਖੋ ਇਹ ਇਹਨੂੰ ਕਹਿੰਦੇ ਨੇ ਜੀ ਸਟਰਾਈਪ ਮੈਟ, ਛੇ ਫੁੱਟ ਦੀ ਚੌੜਾਈ ਹੈ।
ਬੜਾ ਵਧੀਆ। ਹਾਂਜੀ,
ਆਪਾਂ ਤੁਹਾਨੂੰ ਐ ਨਹੀਂ ਮੋਲ ਭਾਵ ਕਰਾਂਗੇ, ਪੰਦਰਾਂ ਰੁਪਏ ਫੁੱਟਾ ਲਓ ਜੀ ਲਾਲਾ ਜੀ, ਤੁਹਾਨੂੰ ਚੌਦਾਂ ਲਾ ਦਾਂਗੇ। ਤੁਸੀਂ ਕਹੋਗੇ ਨਹੀਂ ਜੀ ਬਾਰਾਂ ਲਾ ਦਿਓ, ਮੈਂ ਲਾਦਾ ਬਾਰਾਂ।
ਹਾਂ
ਨਹੀਂ, ਇਹ ਕੰਮ ਨਹੀਂ ਕਰਨਾ, ਦਸ ਰੁਪਏ ਸਕੁਅਰ ਫੁੱਟ ਦੇਣਾ।
ਹਾਂ, ਲੈ ਦਸ ਰੁਪਏ।
ਬਸ
ਹਾਂ,
ਇਹ ਤਾਂ ਮੋਟਾ ਬਹੁਤ ਆ, ਭੁਲੇਖਾ ਨਾ ਖਾਲੀ।
ਨਾਲੇ ਕੱਲੀ ਕੱਲੀ ਚੀਜ਼ ਦਾ ਰੇਟ।
ਮੈਂ ਕਹਣਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਾਇਦਾ ਕਰਾਂਗੇ।
ਆ ਜਾ, ਹੋਰ ਚੀਜ਼ਾਂ ਵੀ ਦਿਖਾਈਏ।
ਬੱਲੇ ਬੱਲੇ, ਹੋਰ ਕੀ ਰਹਿ ਗਿਆ?
ਆਹ ਆਹ ਦੇਖੋ ਜੀ, ਲੰਗਰ ਹਾਲ 'ਚ ਵਿਛਾਉਣ ਵਾਲਾ ਮੈਟ ਹੈ। ਇਹ ਤੇ ਸੰਗਤਾਂ ਲੰਗਰ ਛਕਦੀਆਂ ਬੈਠ ਕੇ।
ਹਾਂ
ਇਹ ਕਿੰਨੇ ਰੁਪਈਏ ਜੀ?
ਮੈਂ ਕਿਹਾ ਕੋਈ ਚਾਲੀ ਨਹੀਂ, ਕੋਈ ਪੰਜਾਹ ਨਹੀਂ, ਦਸ ਰੁਪਏ ਸਕੁਅਰ ਫੁੱਟ ਹੀ ਦੇਣਾ।
ਕਿਉਂ ਮੰਨਦਾ?
ਲੈ, ਹਾਂ ਮੰਨ ਗਿਆ।
ਇਹਦੇ 'ਚ ਪਲੇਨ ਵੀ ਆ ਜੀ, ਰੰਗਦਾਰ ਵੀ ਹੈ, ਜਿਹੋ ਜਿਹਾ ਮਰਜ਼ੀ ਲੈ ਲਓ। ਦੇਖੋ
ਸਪੈਸ਼ਲੀ ਬਾਈ ਜਿਹੜੇ ਤੁਹਾਡੇ ਪਿੰਡਾਂ ਦੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੇ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਕੇ ਭੇਜ ਦਿਓ। ਜੇ ਉਹਨਾਂ ਨੇ ਚੀਜ਼ਾਂ ਲਿਜਾਣੀਆਂ ਨੇ, ਕੋਈ ਵੀ ਜਿਹੜੀਆਂ ਦਿਖਾਈਆਂ ਨੇ, ਰੇਟ ਵੀਡੀਓ 'ਚ ਜੋ ਕਹੇ ਤੇ ਉਹੀ ਲੱਗਣਗੇ, ਵੀ ਇੱਥੇ ਆ ਕੇ ਰੇਟ ਵਧਾ ਦੇਣਗੇ ਉਹ ਚੀਜ਼ ਨਹੀਂ ਹੈਗੀ, ਕਿਉਂਕਿ ਸਰਦਾਰ ਦੀ ਜ਼ਬਾਨ ਹੁੰਦੀ ਹੈ ਜਿਹੜੀ ਪੱਕੀ ਹੁੰਦੀ ਹੈਗੀ।
ਹਾਂਜੀ, ਨਹੀਂ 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 ਨਹੀਂ, ਰੇਟ ਬੋਲਣ ਦਾ ਮਨੋਰਥ ਇਹੀ ਹੈ। ਹਾਂਜੀ, ਪ੍ਰਮਾਤਮਾ ਦੀ ਕਿਰਪਾ ਨਾਲ।
ਆਹ ਵੇਖ ਲਓ, ਆਹ ਤਾਂ ਸੋਫਿਆਂ ਤੇ ਲਾਉਣ ਵਾਲਾ ਕੱਪੜਾ ਹਨਾ ਜੀ?
ਹਾਂਜੀ ਬਾਈ ਜੀ, ਇਹ ਸੋਫਾ ਫੈਬਰਿਕ ਕਹਿੰਦੇ ਨੇ ਇਹਨੂੰ।
ਇਹ ਕੀ ਰੇਟ ਪਊ ਜੀ ਫਿਰ?
ਇਹ ਇੰਪੋਰਟਡ ਮਾਲ ਹੁੰਦਾ ਬਾਈ ਜੀ, ਚੁਰੰਜਾ ਇੰਚ ਇਹਦਾ ਪਣਾ ਹੁੰਦਾ ਹੈ।
ਅੱਛਾ ਜੀ,
ਇਹ ਬਾਈ ਜੀ ਰੇਟ ਸੌ ਰੁਪਏ ਮੀਟਰ ਤੋਂ ਸਟਾਰਟ ਹੋ ਕੇ ਚਾਰ ਸੌ ਰੁਪਏ ਮੀਟਰ ਤੱਕ ਹੈ।
ਕੋਈ ਜਿਹੜੀ ਮਰਜ਼ੀ ਕੁਆਲਿਟੀ ਲੈ ਜੇ ਹਨਾ ਜੀ, ਵੈਰਾਈਟੀ।
ਹਾਂ
ਮੈਂ ਕਿਹਾ ਵਾਹਿਗੁਰੂ ਦੀ ਕਿਰਪਾ ਨਾਲ ਤਸੱਲੀ ਕਰਾ ਦਾਂਗੇ, ਤਸੱਲੀ।
ਕਲਰ ਇੰਨੇ ਜ਼ਿਆਦਾ ਪਿਆ ਬਈ,
ਤੁਸੀਂ ਘਰੋਂ ਸੋਚ ਕੇ ਆਓ ਭਾਈ ਉਹ ਰੰਗ ਲੈਣਾ, ਤੁਸੀਂ ਕਹੋਗੇ ਇਹ ਰੰਗ ਮਿਲ ਵੀ ਜਾਊ ਕਿ ਨਹੀਂ, ਰੱਬ ਦੀ ਕਿਰਪਾ ਨਾਲ ਗਿਆਨੀ ਦੀ ਦੁਕਾਨ ਤੇ ਮਿਲੂਗਾ।
ਜਿੰਨੇ ਰੰਗ ਹੁੰਦੇ ਨੇ ਸਾਰੇ ਰੰਗ ਹੀ ਮਿਲ ਜਾਣਗੇ। ਆ ਜਾਓ ਉੱਪਰ ਦੁਬਾਰੇ ਹੋਰ ਦਿਖਾਈਏ ਕੁਛ।
ਹਾਂਜੀ ਆ ਜਾਓ। ਇੱਕ
ਹੁਣ ਕਿੱਥੇ ਲੈ ਕੇ ਚੱਲੋਗੇ?
ਆਹ
ਇੱਕ ਇੱਕ ਆਹ ਆਈਟਮ ਹੈ ਦੇਖੋ ਜੀ, ਇਹ ਗੁਰੂ ਘਰਾਂ 'ਚ ਵਿਛਾਉਣ ਵਾਸਤੇ ਹੈ। ਦਸ ਫੁੱਟ ਇਹਦੀ ਚੌੜਾਈ ਹੈ ਔਰ ਡੇਢ ਸੌ ਫੁੱਟ ਲੰਬਾਈ ਹੈ।
ਹਾਂਜੀ,
ਇਹ ਗੁਰੂ ਘਰਾਂ 'ਚ ਵਿਛਾਉਣ ਦੇ ਕੰਮ ਆਉਂਦੀ ਹੈ, ਇਹਨੂੰ ਕਹਿੰਦੇ ਨੇ ਸ਼ਨੀਲ ਵਾਲੀ ਚਾਦਰ।
ਆਹ ਕੀ ਹੈਗਾ ਜੀ?
ਰੇਟ ਦੇਣ ਜਾ ਰਹੇ ਹਾਂ ਸਿਰਫ ਪੰਦਰਾਂ ਰੁਪਏ ਸਕੁਅਰ ਫੁੱਟ।
ਬੱਲੇ ਬੱਲੇ ਬੱਲੇ,
ਬੱਲੇ, ਆਹ ਕੀ ਰੇਟ ਹੈ ਜੀ?
ਇਹ ਵਾਈਟ ਚਾਦਰ ਹੈ, ਇਹ ਵੀ ਗੁਰੂ ਘਰਾਂ 'ਚ ਵਿਛਾਈ ਜਾਂਦੀ ਹੈ। ਇਹਦਾ ਰੇਟ ਹੈ ਇੱਕ ਸੌ ਵੀਹ ਰੁਪਏ ਮੀਟਰ। ਇਹਦਾ ਪਣਾ ਹੈ ਪੰਜ ਫੁੱਟ ਜੀ।
ਆ ਜਾਓ ਆ ਜਾਓ, ਅੱਗੇ ਹੋਰ ਦਿਖਾਈਏ।
ਇੱਕ ਆਹ ਕਾਲੀਨ ਹੈ, ਇਹ ਵੀ ਗੁਰਦੁਆਰਾ ਸਾਹਿਬ 'ਚ ਵਿਛਾਏ ਜਾਂਦੇ ਨੇ। ਦੇਖੋ ਜੀ,
ਕਿਆ ਬਾਤਾਂ ਨੇ।
ਇਹਦਾ ਚੀਜ਼ ਹੀ ਬੜੀ ਵਧੀਆ ਜੀ।
ਹਾ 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 ਹਾ।
ਮਾਲ ਰੱਬ ਦੀ ਕਿਰਪਾ ਨਾਲ ਸਾਰਾ ਸਿਰਾ ਰੱਖਿਆ ਹੋਇਆ, ਸਿਰਾ ਚੋਟੀ ਦਾ ਮਾਲ ਰੱਖਿਆ ਹੋਇਆ, ਕੁਆਲਿਟੀ ਵਾਲਾ ਮਾਲ ਰੱਖਿਆ ਹੈ। ਰੇਟ ਦੇਣ ਜਾ ਰਹੇ ਆ ਚਾਲੀ ਰੁਪਏ ਸਕੁਅਰ ਫੁੱਟ।
ਹਾ ਹਾ ਹਾ, ਮੰਨ ਗਿਆ, ਮੰਨ ਗਿਆ।
ਕਿਉਂ ਮੰਨਦੇ ਹੋ ਬਾਬੂ ਜੀ? ਆ ਜਾਓ।
ਇੱਕ ਆਹ ਗੁਰੂ ਘਰ ਵਾਲੀ ਚਾਦਰ ਹੈ, ਸਿਰਫ ਰੇਟ ਦੇਣ ਜਾ ਰਹੇ ਆ ਸੱਠ ਰੁਪਏ ਮੀਟਰ।
ਨਾਲੇ ਬਈ ਰੇਟ ਕੱਲੀ ਕੱਲੀ ਚੀਜ਼ ਦਾ ਦੱਸ ਰਿਆਂਗੇ, ਕਿਉਂਕਿ ਕਈ ਦੁਕਾਨਾਂ ਵਾਲੇ ਹੁੰਦੇ ਆ ਰੇਟ ਨਹੀਂ ਦੱਸਦੇ ਵੀ ਕਰ ਲਾਂਗੇ, ਕਰਨ ਵਾਲੀ ਗੱਲ ਨਹੀਂ, ਦੱਸਾਂਗੇ।
ਨਹੀਂ, ਇਹ ਕੰਮ ਨਹੀਂ, ਗੱਲ ਕਰਨੀ ਹੈ ਸਾਫ ਸੁਥਰੀ ਠੋਕ ਵਜਾ ਕੇ।
ਆ ਜਾਓ ਉੱਪਰ। ਆਹ ਕੀ ਚੀਜ਼ਾਂ ਆ ਗਈਆਂ ਜੀ ਫਿਰ?
ਇਹ ਵੈਲਵਟਾਂ ਨੇ ਜੀ, ਕਢਾਈ ਕਰਨ ਵਾਲੇ ਲੈ ਕੇ ਜਾਂਦੇ ਨੇ, ਜਿਹੜੇ ਕਢਾਈ ਕਰਦੇ ਨੇ, ਇਸ ਤੇ ਵਰਕ ਕਰਦੇ ਨੇ।
ਬੱਲੇ ਬੱਲੇ, ਇਹਦਾ ਸਾਰਾ ਸਮਾਨ ਹੀ ਬਈ ਇੱਕੋ ਸੱਤ ਥੱਲੇ ਤੁਹਾਨੂੰ ਗਿਆਨੀ।
ਆਹ ਸਫਾ ਨੇ ਮਸਜਿਦ 'ਚ ਵਿਛਾਉਣ ਵਾਲੀਆਂ ਜੀ, ਆਹ ਸਫਾ ਨੇ।
ਆ ਜਾਓ ਆ ਜਾਓ ਬਾਬੂ ਜੀ ਉੱਪਰ। ਓਏ ਆ ਜਾ ਸੇਠਾ, ਹੁਣ ਥੱਕ ਗਿਆ ਤੂੰ।
ਲਓ ਜੀ, ਹੁਣ ਆਪਾਂ ਆ ਗਏ ਇੱਥੇ ਵੀ ਜ਼ਿਆਦਾ ਸਿਰ ਜਿਹੜਾ ਸਾਰਾ ਸਮਾਨ ਪਿਆ ਹੈ ਗੁਰੂ ਘਰਾਂ ਦੇ ਵਿੱਚ ਨਾਲ ਰਿਲੇਟਡ ਸਮਾਨ ਪਿਆ ਹੈ।
ਹਾਂ
ਠੀਕ ਹੈ ਜੀ।
ਬੱਲੇ, ਅੱਛੇ
ਇਹ ਹੈ ਫੋਮ, ਫੋਮ ਹੈ ਜਿਹੜੀ ਨੀਚੇ ਮੈਟ, ਪਹਿਲਾਂ ਇਹ ਫੋਮ ਵਿਛਾ ਕੇ ਇਹਦੇ ਉੱਪਰ ਮੈਟ ਵਿਛਾਇਆ ਜਾਂਦਾ ਹੈ।
ਹਾਂਜੀ,
ਰੇਟ ਦੇਵਾਂਗੇ ਤੁਹਾਨੂੰ ਬੈਸਟ ਸਾਢੇ ਚਾਰ ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਜਾਂਦੀ ਹੈ।
ਸਿਰਫ ਸਾਢੇ ਚਾਰ ਰੁਪਏ ਸਕੁਅਰ ਫੁੱਟ।
ਆ ਆ ਗਈ ਦਰੀ। ਦਰੀ ਰੱਬ ਦੀ ਕਿਰਪਾ ਨਾਲ ਸਾਰੇ ਸਾਈਜ਼ ਮਿਲਣਗੇ ਤੁਹਾਨੂੰ, ਅੱਠ ਬਾਈ ਦਸ, ਦਸ ਬਾਈ ਦਸ, ਦਸ ਬਾਈ ਬਾਰਾਂ, ਬਾਰਾਂ ਬਾਈ ਬਾਰਾਂ, ਬਾਰਾਂ ਬਾਈ ਪੰਦਰਾਂ, ਪੰਦਰਾਂ ਬਾਈ ਪੰਦਰਾਂ, ਬਾਰਾਂ ਬਾਈ ਅਠਾਰਾਂ, ਪੰਦਰਾਂ ਬਾਈ ਅਠਾਰਾਂ, ਸਾਰੇ ਸਾਈਜ਼।
ਅੱਛਾ, ਸਾਰੇ ਸਾਈਜ਼।
ਰੇਟ ਸੱਤ ਰੁਪਏ ਸਕੁਅਰ ਫੁੱਟ।
ਇੱਧਰ ਕੀ ਹੈਗਾ ਜੀ ਫਿਰ?
ਇਹ ਹੈਗਾ ਜੀ ਪ੍ਰਮਾਤਮਾ ਦੀ ਕਿਰਪਾ ਨਾਲ ਪਰਦਿਆਂ ਦਾ ਸਾਡਾ ਸਟਾਕ।
ਆਹ ਵੇਖੋ ਬਾਈ, ਉਹ ਦੁਕਾਨ ਤੇ ਹੁੰਦੇ ਨੇ ਪੜਦੇ ਨਾ ਦਸ ਵੀਹ ਕੁ ਬਸ, ਇੱਥੇ ਤਾਂ
ਦੇਖੋ, ਇਹ ਕੰਮ ਨਹੀਂ ਹੈ ਵੀ ਮੰਗਾ ਕੇ ਦੇਾਂਗੇ ਮਾਲ, ਨਹੀਂ, ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਨਾਲ ਸਾਰਾ ਮਾਲ ਅੰਦਰ ਰੱਖਿਆ ਹੋਇਆ ਹੈ।
ਹੂੰ। ਅੱਛਾ, ਆਹ ਸਾਰਾ ਪਰਦਿਆਂ ਦਾ ਕੱਪੜਾ ਜੀ ਤਿਆਰ ਕਰਵਾ ਸਕਦੇ ਨੇ ਬੰਦਾ।
ਇਹ ਪਰਦਿਆਂ ਦਾ ਕੱਪੜਾ ਜੀ, ਚਾਹੇ ਤੁਸੀਂ ਕੱਪੜਾ ਲੈ ਜਾਓ, ਚਾਹੇ ਚਾਹੇ ਸਾਡੇ ਕੋਲੋਂ ਪਰਦੇ ਬਣਵਾ ਲਓ, ਤਿਆਰ ਦਾ ਰੇਟ ਅਸੀਂ ਦੇ ਦਾਂਗੇ।
ਹਾਂਜੀ ਹਾਂ, ਜਿਵੇਂ
ਕੋਈ ਪਰਦਾ ਢਾਈ ਸੌ ਦਾ, ਕੋਈ ਪਰਦਾ ਤਿੰਨ ਸੌ ਦਾ, ਕੋਈ ਪਰਦਾ ਦੋ ਸੌ ਦਾ, ਕੋਈ ਪਰਦਾ ਚਾਰ ਸੌ ਦਾ, ਕੋਈ ਪਰਦਾ ਪੰਜ ਸੌ ਦਾ।
ਅੱਛਾ, ਜਿਵੇਂ ਆਹ ਆਹ ਪਰਦੇ ਜੀ ਰੂਸਾਂ ਦੇ ਲੱਗੇ ਹੋਏ ਨੇ ਪਾਕਿਸਤਾਨ 'ਚ, ਆਪਣੇ ਪੰਜਾਬ ਤੋਂ ਭੇਜੇ ਦੀ ਕੈਪਟਨ ਨੇ, ਉਹੇ ਜਿਹੇ ਨੇ ਜਮਾ ਤਾਂ ਜੀ।
ਇਹ ਆਪਾਂ ਨੇ ਪਰਦਾ ਬਿਲਕੁਲ ਉਹੀ ਨੇ ਜੀ, ਉਹੀ ਨੇ।
ਹਾਂ, ਤੈਂ ਬੜਾ ਸਿਆਣਿਆ।
ਮੈਂ ਦੇਖੀ ਹੈ ਵੀਡੀਓ, ਮਹਿੰਗੇ ਵਾਲੇ ਹੋਣਗੇ ਜੀ ਇਹ।
ਹਾਂ
ਨਹੀਂ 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 ਨਹੀਂ, ਮਹਿੰਗਾ ਸ਼ਬਦ ਯੂਜ਼ ਨਹੀਂ ਕਰਨਾ ਹੈਗਾ,
ਹਾਂ,
ਆਏ ਹਾਏ,
ਮਹਿੰਗਾ ਸ਼ਬਦ ਨਹੀਂ ਯੂਜ਼ ਕਰਨਾ। ਸਾਢੇ ਤਿੰਨ ਸੌ ਦਾ ਪਰਦਾ ਦੇਣਾ ਸੱਤ ਫੁੱਟਾ,
ਬਸ ਆਹ ਬਾਈ ਆਹ ਪਰਦਾ ਜੇ ਤੁਹਾਨੂੰ ਕੋਈ ਅੱਠ ਨੌ ਸੌ ਤੋਂ ਘੱਟ ਦੇ ਗਿਆ ਨਾ, ਮੈਨੂੰ ਕਹਿ ਦਿਓ, ਇੱਥੇ ਸਿਰਫ ਸਾਢੇ ਤਿੰਨ ਸੌ ਰੁਪਏ ਤਿਆਰ ਕਰਕੇ ਦੇਵੋਗੇ ਜੀ।
ਮੈਂ ਕਿਹਾ ਪੂਰਾ ਤਿਆਰ ਸਟੀਮ ਪ੍ਰੈਸ ਕਰਕੇ ਸੱਤ ਫੁੱਟ ਦਾ।
ਸੱਤ ਫੁੱਟ ਦਾ।
ਆਹ ਦੇਖ ਲਓ, ਆਹ ਸਾਰੀ ਪਰਦਿਆਂ ਦੀ ਵੈਰਾਈਟੀ ਪਈ ਹੈਗੀ।
ਆਹ ਹੈ ਪਰਦਾ ਕਢਾਈ ਵਾਲਾ, ਕਢਾਈ ਵਾਲਾ ਪਰਦਾ ਸੱਤ ਫੁੱਟਾ ਸਾਢੇ ਤਿੰਨ ਸੌ ਦਾ।
ਇਹ ਵੀ ਸਾਢੇ ਤਿੰਨ ਸੌ ਦਾ ਜੀ। ਬਾਈ ਲੋਕ ਐਵੇਂ ਗੱਪ ਮਾਰੀ ਜਾਂਦੇ, ਮੇਰੀ ਕੋਠੀ 'ਚ ਦੋ ਹਜ਼ਾਰ ਦਾ ਪਰਦਾ ਲੱਗਿਆ, ਤਿੰਨ ਹਜ਼ਾਰ ਦਾ ਲੱਗਿਆ।
ਹਾਂਜੀ, ਨਹੀਂ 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 ਨਹੀਂ, ਦੇਖੋ ਜੀ,
ਇੱਥੇ ਗਿਆਨੀ ਦੀ ਹੱਟੀ ਤੇ ਆ ਜਾਓ, ਜਿਹੜੇ ਉਹ ਤਿੰਨ ਹਜ਼ਾਰ ਦੇ ਕਹਿੰਦੇ ਨੇ ਨਾ, ਇੱਥੋਂ ਸਾਢੇ ਤਿੰਨ ਸੌ ਦੇ ਮਿਲ ਜੂਗਾ।
ਸਿੱਧਾ ਕਰੋ ਜੀ ਕਿਰਪਾ ਕਰਕੇ। ਇਹ ਆ ਹਾਂ,
ਇੱਧਰ ਇੱਧਰ ਕਰੋ, ਆਹ ਦੇਖੋ ਬੌਂਦਲ ਗਈ, ਸਮਾਨੀ ਵਾਲਾ ਪਿਆ ਗਾ।
ਸਿੱਧਾ ਕਰ ਲਾ, ਤੂੰ ਵੀ ਬੌਂਦਲ ਗਿਆ।
ਆ ਦੇ ਆਹ ਦੇਖੋ, ਕਢਾਈ ਵਾਲਾ ਪਰਦਾ ਸਿਰਫ ਸਾਢੇ ਤਿੰਨ ਸੌ ਦੀ ਹੈ ਜੀ।
ਸੱਤ ਫੁੱਟਾ ਪਰਦਾ ਸਾਢੇ ਤਿੰਨ ਸੌ ਦਾ, ਰੰਗ ਮਿਲਣਗੇ ਸੱਤ।
ਜੇ ਇਹ ਪਰਦਾ ਮੈਨੂੰ ਸੌ ਪੀਸ ਚਾਹੀਦਾ, ਦੇ ਦੋਗੇ ਜੀ?
ਮੈਂ ਕਿਹਾ ਵਾਹਿਗੁਰੂ ਦੀ ਕਿਰਪਾ ਨਾਲ ਦੇ ਦਾਂਗੇ।
ਤੇ ਆਉਣਾ ਕਿੱਥੇ ਹੈਗਾ? ਮਲੇਰਕੋਟਲਾ ਸ਼ਹਿਰ ਚ ਆਉਣਾ ਹੈਗਾ। ਆਹ ਦੇਖ ਲਓ, ਲੋਹਾ ਬਾਜ਼ਾਰ ਚ ਆਹ ਜੰਗਲਾਂ 'ਚ ਮੰਗਲ ਲਾਏ ਪਏ ਨੇ।
ਲੋਹਾ ਬਾਜ਼ਾਰ। ਆਹ ਸਟਾਕ ਪਿਆ ਸਾਰਾ ਜੀ।
ਆਹ ਸਾਰਾ ਪਰਦਿਆਂ ਦਾ ਸਟਾਕ ਹੈਗਾ। ਸੋ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਜੇ ਕਿਸੇ ਨੇ ਹੋਰ ਜਾਣਕਾਰੀ ਲੈਣੀ ਹੈ ਫੋਨ ਕਰਕੇ ਲੈ ਸਕਦੇ ਹੋ। ਹੁਣ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕੀ ਕਹਿਣਾ ਚਾਹੋਗੇ ਬਾਬੂ ਜੀ?
ਕਹਿਣਾ ਕੀ ਹੈ, ਕਹਿਣ ਨੂੰ ਕੁਛ ਰਹੀ ਨਹੀਂ।
ਹੂੰ।
ਹੁਣ ਤਾਂ ਆਪੇ ਸ਼ੇਅਰ ਕਰਨਗੇ, ਸਾਰਾ ਕੁਝ ਤਾਂ ਦਿਖਾਤਾ ਭਾਈ ਤੁਹਾਨੂੰ। ਗਿਆਨੀ ਗਿਆਨੀ ਹੋਈ ਪਈ ਆ, ਗਿਆਨੀ ਗਿਆਨੀ।
ਯਾ ਓਕੇ ਜੀ, ਧੰਨਵਾਦ ਨਾਲ ਤੁਸੀਂ ਮੈਨੂੰ ਇੱਥੇ ਲੈ ਕੇ ਆਏ।
ਹਾਂ, ਤੈਨੂੰ ਹੁਣ ਚਾਹ ਪਿਆ ਮੈਂ, ਤੂੰ ਰਹਿ ਗਿਆ।
ਆ ਜਾਓ ਜੀ। ਠੀਕ ਹੈ।
ਆ ਜਾਓ।